ਵੱਲੋਂ ਲਗਾਏ ਜਾ ਰਹੇ ਇਸ ਸਮਰ ਕੈਂਪ ਵਿੱਚ ਪਹੁੰਚੇ ਸਾਰੇ ਹੀ ਸਤਿਕਾਰਯੋਗ ਮੈਂਬਰ ਅਤੇ ਵਿਦਿਆਰਥੀਓ, ਮੈਂ ਆਪ ਜੀ ਨੂੰ ਜੀਓ ਆਇਆਂ ਆਖਦੀ ਹਾਂ। ਮੈਂ ਬ੍ਰਹਮਜੋਤ ਕੌਰ ਆਪ ਜੀ ਦੇ ਸਾਹਮਣੇ ਇੱਕ ਕਹਾਣੀ ਪੇਸ਼ ਕਰਨ ਜਾ ਰਹੀ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਵਾਰ ਹਾਹਾ ਤੇ ਮੰਮਾ ਇਕੱਠੇ ਰਹਿੰਦੇ ਆਪਸ ਵਿੱਚ ਉਲਝ ਗਏ ਅਤੇ ਲੱਗੇ ਇੱਕ ਦੂਜੇ ਨੂੰ ਬੁਰਾ ਭਲਾ ਕਹਿਣ। ਹਾਹਾ ਹੰਕਾਰ ਵਿੱਚ ਆ ਕੇ ਕਹਿਣ ਲੱਗਾ, ਮੈਂ ਬਹੁਤ ਵੱਡਾ ਹਾਂ। ਮੇਰਾ ਨਾਂ ਰਾਜਿਆਂ ਵਿੱਚ ਹਰੀਸ਼ ਚੰਦਰ, ਪੰਛੀਆਂ ਵਿੱਚ ਹੰਸ, ਦੇਵਤਿਆਂ ਵਿੱਚ ਹਰੀ, ਤੀਰਥਾਂ ਵਿੱਚ ਹਰਿਦੁਆਰ ਅਤੇ ਭੋਜਨ ਵਿੱਚ ਸਵਾਦੀ ਹਲਵਾ ਹਾਂ। ਮੰਮਾ ਕਹਿਣ ਲੱਗਾ, ਮੇਰਾ ਸਾਹਮਣਾ ਕੋਈ ਨਹੀਂ ਕਰ ਸਕਦਾ। ਮੈਂ ਦੇਵਤਿਆਂ ਵਿੱਚ ਮਹਾਦੇਵ, ਵੀਰਾਂ ਵਿੱਚ ਮਹਾਵੀਰ, ਰਿਸ਼ੀਆਂ ਵਿੱਚ ਮਹਾਰਿਸ਼ੀ, ਭੋਜਨ ਵਿੱਚ ਮੱਖਣ ਮਲਾਈ ਹਾਂ। ਹਾਹੇ ਨੂੰ ਸੁਣ ਕੇ ਹੋਰ ਗੁੱਸਾ ਆ ਗਿਆ। ਉਸ ਨੇ ਕਿਹਾ, ਆਪਣੀ ਵਡਿਆਈ ਨਾ ਕਰ, ਕਿਉਂਕਿ ਸੰਸਾਰ ਜਾਣਦਾ ਹੈ ਕਿ ਤੂੰ ਜੀਵਾਂ ਵਿੱਚ ਮੱਛਰ, ਮੱਕੜੀ ਅਤੇ ਮੱਖੀ ਹੈ, ਰੋਗਾਂ ਵਿੱਚ ਮਲੇਰੀਆ, ਮਹਾਮਾਰੀ, ਲੋਕਾਂ ਵਿੱਚ ਮੌਤ ਦਾ ਕਾਰਨ, ਆਪਣੇ ਆਪ ਵਿੱਚ ਮੂਰਖ, ਮਕਾਰ ਤੇ ਮਤਲਬੀ ਹੈ। ਅਤੇ ਮੈਂ ਪਰਬਤਾਂ ਵਿੱਚ ਹਿਮਾਲਿਆ, ਗਿਣਤੀ ਵਿੱਚ ਹਜ਼ਾਰ, ਕਿੱਤਿਆਂ ਵਿੱਚ ਹਾਲੀ, ਅੰਗਾਂ ਵਿੱਚ ਹਿਰਦਾ, ਜੀਵਨ ਵਿੱਚ ਲੋਢੀ ਦੀ ਹਵਾ, ਹੱਸਣਾ ਹਸਾਉਣਾ ਤਾਂ ਮੇਰਾ ਕੰਮ ਹੈ। ਵੱਡੇ ਆਦਮੀ ਲਈ ਹਜ਼ੂਰ ਪੱਥਰਾਂ ਵਿੱਚ ਹੀਰਾ, ਸਫ਼ਰ ਵਿੱਚ ਹਮਸਫ਼ਰ, ਸਰੀਰ ਵਿੱਚ ਹੱਥ, ਰਿਸ਼ਤਿਆਂ ਵਿੱਚ ਹਸਬੈਂਡ ਹਾਂ। ਮੰਮਾ ਸਹਿਣ ਨਹੀਂ ਕਰ ਸਕਿਆ, ਗੁੱਸੇ ਵਿੱਚ ਬੋਲਿਆ, ਜਦ ਲੋਕ ਤੈਨੂੰ ਨਫ਼ਰਤ ਕਰਦੇ ਹਨ ਕਿਉਂਕਿ ਤੂੰ ਰੋਗਾਂ ਵਿੱਚ ਹੈਜ਼ਾ, ਰਾਜਨੀਤੀ ਵਿੱਚ ਹਿੰਸਾ ਤੇ ਹੜਤਾਲ, ਤੇ ਮੈਂ ਇੰਦਰੀਆਂ ਵਿੱਚ ਮਨ, ਮਕਾਨਾਂ ਵਿੱਚ ਮਹਿਲ, ਔਰਤਾਂ ਵਿੱਚ ਮਿਸ, ਰਿਸ਼ਤਿਆਂ ਵਿੱਚ ਮਾਂ ਹਾਂ। ਇਸ ਲਈ ਮੈਂ ਮਹਾਨ ਹਾਂ। ਇਹ ਸਾਰੀਆਂ ਗੱਲਾਂ ਕੋਈ ਸਿਆਣਾ ਪੁਰਸ਼ ਸੁਣ ਰਿਹਾ ਸੀ। ਉਸ ਨੇ ਦੋਹਾਂ ਨੂੰ ਸਮਝਾਇਆ ਕਿ ਲੜਾਈ ਝਗੜਾ ਚੰਗਾ ਨਹੀਂ। ਇੱਕ ਦੂਜੇ ਦੇ ਮਹੱਤਵ ਨੂੰ ਸਮਝ ਕੇ ਮਿਲ ਜੁਲ ਕੇ ਜਦੋਂ ਕੋਈ ਵੀ ਕੰਮ ਕੀਤਾ ਜਾਵੇ ਤਾਂ ਉਹ ਹਮੇਸ਼ਾ ਸਫਲ ਹੁੰਦਾ ਹੈ। ਇਸ ਵਿੱਚ ਹੀ ਇੱਕ ਦੂਜੇ ਦਾ ਭਲਾ ਅਤੇ ਸੰਸਾਰ ਦਾ ਭਲਾ ਹੈ। ਦੋਨਾਂ ਨੂੰ ਗੱਲ ਸਮਝ ਆ ਗਈ ਅਤੇ ਲੜਾਈ ਝਗੜਾ ਛੱਡ ਕੇ ਪਿਆਰ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਤੇ ਹਾਹੇ ਤੇ ਮੰਮੇ ਨੇ ਆਪਣੇ ਆਪਣੇ ਹਉਮੈ ਛੱਡ ਕੇ ਹਮ ਬਣ ਗਏ। जो काम प्यार से होता है, नफरत तकरार से नहीं होता। जो प्रीत नम्रता असर करे, वो किसी हथियार से नहीं होता। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।